ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੌਵਾਂ ਗੁਰੂਤਾ ਆਕਰਸ਼ਣ, ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਸ਼ਬਦਾਂ ਵਿੱਚ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar ਤੇ ਨਾਲ ਹੀ ਗਣਿਤ ਵਿੱਚ ਮਿਲਣਗੀਆਂ ਨਾਈਨਥ ਮੈਥ ਨੋਟਸ ਤੇ ਨਵੀਂ ਨੌਵੀਂ ਗਣਿਤ ਪੰਜਾਬੀ ਮੀਡੀਅਮ ਵਿੱਚ, ਤੇ ਇੰਗਲਿਸ਼ ਮੀਡੀਅਮ ਵਿੱਚ ਹੈਗੀ P S E B ninth math, ਜੋ ਕਿ ਸੇਮ C B S E ਵਾਲੀ ਕਿਤਾਬ ਹੈਗੀ ਹੈ। ਫਿਰ ਮੈਥ ਕਨਸੈਪਟਸ, ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੂਚਨਾ ਬੋਰਡ ਤੇ ਲਾਉਣ ਵਾਲੀ ਡਰਾਇੰਗ ਪਿੰਨਾਂ, ਇਹ ਜਿਹੜੀ ਡਰਾਇੰਗ ਪਿੰਨ ਹੁੰਦੀ ਹੈ ਸਾਡੀ, ਦਾ ਸਿਰਾ ਵੱਡੇ ਆਕਾਰ ਦਾ ਕਿਉਂ ਹੁੰਦਾ ਹੈ? ਦੇਖੋ ਇਹ ਵਾਲਾ ਹੈ, ਇੱਕ ਸਿਰਾ ਤੇ ਤਿੱਖਾ ਜਿਹਨੇ ਖੁੱਭਣਾ ਹੈ ਤੇ ਦੂਜਾ ਬੱਚਿਓ ਸਿਰਾ ਵੱਡੇ ਆਕਾਰ ਦਾ ਹੈ। ਸੋ ਇਹ ਬੱਚੇ ਸਾਰੇ ਸਵਾਲ ਜਿਹੜੇ ਨੇ ਇਹ ਦਬਾਅ ਤੇ ਧਕੇਲ ਬਲ ਦੇ ਨਾਲ ਜੁੜੇ ਹੋਏ ਨੇ, ਜੋ ਅਸੀਂ ਉੱਨੀਵੇਂ ਵੀਡੀਓ ਵਿੱਚ ਬੜਾ ਜਿਹੜਾ ਉੱਨੀ ਨੰਬਰ ਦਾ ਸਵਾਲ ਸੀਗਾ ਬੜੇ ਵਿਸਥਾਰ ਦੇ ਨਾਲ ਤੁਹਾਨੂੰ ਸਮਝਾਇਆ ਹੈ। ਸੋ ਵੱਡੇ ਖੇਤਰਫਲ ਤੇ ਬਲ ਘੱਟ ਦਬਾਅ ਪਾਉਂਦਾ ਹੈ, ਉਹੀ ਬਲ ਹੋਏਗਾ ਪਰ ਖੇਤਰਫਲ ਵੱਡਾ ਹੋਏਗਾ ਤਾਂ ਦਬਾਅ ਘੱਟ ਪਾਏਗਾ, ਅਤੇ ਛੋਟੇ ਖੇਤਰਫਲ ਤੇ ਉਹੀ ਬਲ ਜ਼ਿਆਦਾ ਦਬਾਅ ਪਾਉਂਦਾ ਹੈ। ਪਿੰਨ ਦੇ ਵੱਡੇ ਆਕਾਰ ਵਾਲੇ ਸਿਰੇ ਤੇ ਬਲ ਲਾਉਣ ਨਾਲ ਅੰਗੂਠੇ ਤੇ ਦਬਾਅ ਘੱਟ ਲੱਗਦਾ ਹੈ। ਇੱਥੇ ਅਸੀਂ ਰੱਖਦੇ ਹਾਂ ਤੇ ਅੰਗੂਠਾ ਰੱਖਦੇ ਹਾਂ, ਸਾਨੂੰ ਹਥੌੜੀ ਦੀ ਲੋੜ ਨਹੀਂ ਪੈਂਦੀ। ਸੋ ਸਾਡੇ ਖੂ ਅੰਗੂਠੇ ਵਿੱਚ ਚੋਭ ਮਹਿਸੂਸ ਨਹੀਂ ਹੁੰਦੀ, ਸਾਡੇ ਅੰਗੂਠੇ ਤੇ ਕੋਈ ਦਰਦ ਮਹਿਸੂਸ ਨਹੀਂ ਹੁੰਦਾ ਜਦੋਂ ਅਸੀਂ ਅੰਗੂਠੇ ਨਾਲ ਦੱਬਦੇ ਹਾਂ, ਕਿਉਂਕਿ ਇਹਦਾ ਜਿਹੜਾ ਇਹ ਵੱਡੇ ਖੇਤਰਫਲ ਦਾ ਆਕਾਰ ਹੈਗਾ, ਉਹਨਾਂ ਨਾਲ ਬਲ ਲਾਉਂਦੇ ਹਾਂ, ਉਹਨਾਂ ਸਾਡੇ ਅੰਗੂਠੇ ਤੇ ਦਬਾਅ ਘੱਟ ਪੈਂਦਾ ਹੈ। ਤੇ ਇਹੀ ਬਲ ਪਿੰਨ ਦੇ ਦੂਜੇ ਤਿੱਖੇ ਸਿਰੇ ਤੇ ਲੱਗਦਾ, ਫਿਰ ਇਹੀ ਬਲ ਜਿਹੜਾ ਲਾਉਂਦੇ ਹਾਂ ਉਹ ਫਿਰ ਅੱਖੇ ਤੇ ਇੱਥੇ ਲਾ ਕੇ ਲੱਗ ਜਾਂਦਾ। ਇਹ ਇੰਨਾ ਚੌੜਾ ਹੈ ਤੇ ਇਹ ਬਿਲਕੁਲ ਬਰੀਕ ਬਿੰਦੂ ਹੈ। ਤਿੱਖੇ ਸਿਰੇ ਤੇ ਲੱਗਦਾ ਹੈ ਜਿਸ ਦਾ ਖੇਤਰਫਲ ਇੱਕ ਬਰੀਕ ਬਿੰਦੂ ਜਿੱਡਾ ਹੁੰਦਾ ਹੈ। ਸਿੱਟੇ ਵਜੋਂ ਬੋਰਡ ਤੇ ਦਬਾਅ ਬਹੁਤ ਜ਼ਿਆਦਾ ਪੈਂਦਾ ਹੈ। ਜਿਹਦੇ ਹੁਣ ਇਹ ਜਿਹੜੀ ਇਹ ਤਿੱਖਾ ਸਿਰਾ ਹੈ, ਜਿਹਦੀ ਖੇਤਰਫਲ ਇੱਕ ਬਿੰਦੂ ਜਿੰਨਾ ਹੈ, ਜਦੋਂ ਬੱਚੇ ਉਹ ਦਬਾਅ ਫਿਰ ਸੂਚਨਾ ਤੇ ਬੋਰਡ ਤੇ ਪਾਉਂਦਾ, ਉਹ ਦਬਾਅ ਬਹੁਤ ਜ਼ਿਆਦਾ ਪਾਉਂਦਾ ਹੈ। ਸਿੱਟੇ ਵਜੋਂ ਬੋਰਡ ਤੇ ਦਬਾਅ ਬਹੁਤ ਜ਼ਿਆਦਾ ਪੈਂਦਾ ਹੈ ਤੇ ਪਿੰਨ ਬੋਰਡ ਵਿੱਚ ਖੁੱਭ ਜਾਂਦੀ ਹੈਗੀ। ਸੋ ਸੂਚਨਾ ਬੋਰਡ ਵਿੱਚ ਪਿੰਨ ਨੂੰ ਖੁੱਭਣ ਲਈ ਵੀ ਤੇ ਸਾਡੇ ਅੰਗੂਠੇ ਤੇ ਸੱਟ ਨਾ ਲੱਗੇ, ਇਸ ਕਰਕੇ ਇਹਦਾ ਜਿਹੜੀ ਇਹ ਬਣਤਰ ਇੱਦਾਂ ਬਣਾਈ ਜਾਂਦੀ ਹੈ। ਠੀਕ ਹੈ।
ਊਠ ਮਾਰੂਥਲ ਰੇਗਿਸਤਾਨ ਵਿੱਚ ਸੌਖਾ ਕਿਵੇਂ ਭੱਜ ਲੈਂਦਾ ਹੈ? ਊਠ ਦਾ ਭਾਰ ਰੇਤ ਉੱਤੇ ਲੰਬਵਤ ਥੱਲੇ ਵੱਲ ਪੈਂਦਾ ਹੈ। ਬੜਾ ਭਾਰਾ ਹੁੰਦਾ ਊਠ, ਠੀਕ ਹੈ ਨਾ? ਉਹਦੇ ਪੁੰਜ ਨੂੰ ਗੁਰੂਤਾ ਵੇਗ ਪ੍ਰਵੇਗ ਦੇ ਨਾਲ ਨੌਂ ਪੁਆਇੰਟ ਅੱਠ ਮੀਟਰ ਪ੍ਰਤੀ ਸੈਕਿੰਡ ਵਰਗ ਨਾਲ ਗੁਣਾ ਕਰ ਦੋ ਤੇ ਭਾਰ ਵਾਲਾ ਓਨਾ ਬਲ ਪੈਂਦਾ ਹੈ। ਊਠ ਦੇ ਪੈਰ ਪੱਧਰੇ ਅਤੇ ਚੌੜੇ ਹੁੰਦੇ ਹਨ, ਜਿਸ ਨਾਲ ਰੇਤ ਦੇ ਸੰਪਰਕ 'ਚ ਆਉਣ ਵਾਲਾ ਖੇਤਰਫਲ ਵੱਧ ਜਾਂਦਾ ਹੈ, ਕਿਉਂਕਿ ਦਬਾਅ ਖੇਤਰਫਲ ਦੇ ਉਲਟ ਅਨੁਪਾਤ ਵਿੱਚ ਹੈ। ਜ਼ਿਆਦਾ ਖੇਤਰਫਲ, ਦਬਾਅ ਘੱਟ। ਇਸ ਲਈ ਰੇਤ ਦੇ ਰੇਤ 'ਤੇ ਊਠ ਦੇ ਭਾਰ ਦਾ ਦਬਾਅ ਘੱਟ ਜਾਂਦਾ ਹੈ ਤੇ ਊਠ ਦੇ ਪੈਰ ਰੇਤ ਵਿੱਚ ਡੂੰਘੇ ਨਹੀਂ ਖੁੱਭਦੇ, ਉਹ ਅੰਦਰ ਨਹੀਂ ਵੜਦੇ, ਕਿਉਂਕਿ ਦਬਾਅ ਘੱਟ ਦਬਾਅ ਘੱਟ ਗਿਆ, ਖੁੱਭਦੇ ਨਹੀਂ ਹੈਗੇ। ਸਿੱਟੇ ਵਜੋਂ ਮਾਰੂਥਲ ਵਿੱਚ ਊਠ ਸਹਿਜੇ ਹੀ ਦੌੜ ਲੈਂਦਾ। ਜੇ ਪੈਰ ਖੁੱਭਣਗੇ, ਹੁਣ ਜਦੋਂ ਬੱਚੇ ਜੇ ਅਸੀਂ ਦੌੜਨ ਦਾ ਯਤਨ ਕਰੀਏ ਤੇ ਅਸੀਂ ਨਹੀਂ ਦੌੜ ਸਕਾਂਗੇ, ਸਾਡੇ ਪੈਰ ਖੁੱਭ ਹੀ ਜਾਣਗੇ, ਕਿਉਂਕਿ ਸਾਡੇ ਪੈਰ ਇੰਨੇ ਚੌੜੇ ਨਹੀਂ ਹੈਗੇ ਤੇ ਪੱਧਰੇ ਵੀ ਨਹੀਂ ਹੈਗੇ। ਉਹ ਮਤਲਬ ਕਿ ਉਹਨਾਂ 'ਚ ਉਹ ਉੱਪਰ ਨੂੰ ਗੱਭੇ ਦੇ ਉੱਪਰ ਉੱਠਿਆ ਹੁੰਦਾ, ਮਤਲਬ ਅੱਡੀ ਥੋੜ੍ਹੀ ਸਾਡੇ ਸੰਪਰਕ 'ਚ ਆਏਗੀ ਅਤੇ ਥੋੜ੍ਹਾ ਪੈਰ ਦਾ ਅਗਲਾ ਹਿੱਸਾ ਸੰਪਰਕ ਵਿੱਚ ਆਏਗਾ, ਤੇ ਉਹਨਾਂ ਕੀ ਹੋਏਗਾ, ਸਾਡਾ ਭਾਰ ਜਿਹੜਾ ਹੈ ਉਹ ਨਹੀਂ ਹੈ, ਪਰ ਖੇਤਰਫਲ ਘੱਟ ਹੈ ਅਤੇ ਦਬਾਅ ਜ਼ਿਆਦਾ ਪਏਗਾ, ਠੀਕ ਹੈ। ਹੁਣ ਆ ਗਿਆ, ਹਜ਼ਾਰ ਟਨ ਤੋਂ ਵੀ ਵੱਧ ਭਾਰ ਵਾਲਾ ਫੌਜੀ ਟੈਂਕ ਨਿਰੰਤਰ ਚੇਨ, ਕੰਟੀਨਿਊਸ ਚੇਨ 'ਤੇ ਕਿਵੇਂ ਟਿਕਿਆ ਰਹਿੰਦਾ ਹੈ? ਇਹ ਦੇਖੋ ਬੱਚਿਓ, ਇਹ ਇਹ ਚੇਨ ਹੈਗੀ ਹੈ, ਇਹ ਨਿਰੰਤਰ ਕੰਟੀਨਿਊਸ ਚੇਨ ਹੈਗੀ ਹੈ, ਕਿੰਨੀ ਚੌੜੀ ਚੇਨ ਹੈਗੀ ਹੈ, ਠੀਕ ਹੈ ਨਾ? ਹੁਣ ਇਹਦਾ ਭਾਰ, ਟੈਂਕ ਦਾ ਭਾਰ ਤਾਂ ਬਹੁਤ ਜ਼ਿਆਦਾ ਹੁੰਦਾ, ਤੇ ਕਹਿੰਦੇ ਤੇ ਕਿਵੇਂ ਟਿਕਿਆ ਰਹਿੰਦਾ, ਥੱਲੇ ਕਿਉਂ ਨਹੀਂ ਖੁੱਭ ਜਾਂਦਾ, ਇੰਨਾ ਭਾਰ ਹੈਗਾ। ਜ਼ਿਆਦਾ ਖੇਤਰਫਲ 'ਤੇ ਲੱਗਣ ਵਾਲਾ ਬਲ ਘੱਟ ਦਬਾਅ ਪਾਉਂਦਾ ਹੈ, ਇਹ ਸਿਧਾਂਤ ਹੈ। ਟੈਂਕ ਦੇ ਦੋਨੋਂ ਪਾਸੇ ਲੱਗੀ ਚੌੜੀ ਨਿਰੰਤਰ ਚੇਨ ਟੈਂਕ ਦਾ ਜ਼ਮੀਨ ਦੇ ਨਾਲ ਸੰਪਰਕ 'ਚ ਆਉਣ ਵਾਲਾ ਖੇਤਰਫਲ ਵਧਾ ਦਿੰਦੀ ਹੈ। ਦੇਖੋ ਇੰਨਾ ਚੌੜਾ ਨਾ ਬੱਚਿਓ, ਹੁਣ ਇੱਥੋਂ ਦੀ ਲੈ ਕੇ ਇੱਥੇ ਤੱਕ, ਪਹਿਲੇ ਟਾਇਰਾਂ ਦੇ ਇੱਕ ਇੰਨੇ ਇੰਨੇ ਹਿੱਸੇ ਨੇ ਸੰਪਰਕ ਵਿੱਚ ਆਉਣਾ ਸੀ, ਹੁਣ ਸਾਰੀ ਚੌੜੀ ਦੀ ਚੌੜੀ ਟ੍ਰੇਨ, ਇਹ ਚੌੜੀ ਚੌੜੀ ਚੇਨ ਜਿਹੜੀ ਹੈਗੀ ਨਾ, ਇਹ ਕਿਸਮ ਦਾ ਤੁਹਾਡਾ ਬਣ ਗਿਆ ਆਇਤ ਬਣ ਗਿਆ, ਆਇਤ ਇੱਥੋਂ ਦੀ ਲੈ ਕੇ ਇੱਥੋਂ ਦੀ ਲੈ ਕੇ ਇੱਥੇ ਤੱਕ ਇੱਦਾਂ ਆਇਤ ਬਣ ਗਿਆ, ਠੀਕ ਹੈ ਨਾ? ਤੇ ਸੰਪਰਕ 'ਚ ਆਉਣ ਵਾਲਾ ਖੇਤਰ ਵਧਾ ਦਿੰਦੀ ਹੈ, ਜਿਸ ਨਾਲ ਇਸ ਨਾਲ ਹਜ਼ਾਰ ਟਨ ਤੋਂ ਵੀ ਵੱਧ ਭਾਰ ਵਾਲਾ ਫੌਜੀ ਟੈਂਕ ਬਿਨਾਂ ਰਾਹ ਸੜਕ ਨੂੰ ਤੋੜੇ ਜਾਂ ਨੁਕਸਾਨੇ ਟਿਕਿਆ ਰਹਿੰਦਾ ਹੈ, ਉਹਦਾ ਦਬਾਅ ਘੱਟ ਜਾਂਦਾ ਹੈ। ਇਸੇ ਕਰਕੇ ਭਾਰਾ ਟੈਂਕ ਪੋਲੀ ਥਾਂ ਵਿੱਚ ਖੁੱਭਦਾ ਵੀ ਨਹੀਂ ਹੈ। ਜੇ ਪੋਲੀ ਥਾਂ 'ਤੇ ਚੱਲ ਜੇ ਖੁੱਭੇਗਾ ਵੀ ਨਹੀਂ, ਤੇ ਇਹਦੇ ਭਾਰ ਕਰਕੇ ਉਹਨੂੰ ਜਿਹੜਾ ਉਹ ਸੜਕ ਵਗੈਰਾ ਟੁੱਟਦੀ ਵੀ ਨਹੀਂ ਹੈਗੀ ਤੇ ਆਰਾਮ ਦੇ ਨਾਲ ਚੱਲ ਲੈਂਦਾ ਹੈ। ਟਰੱਕਾਂ ਅਤੇ ਬੱਸਾਂ ਦੇ ਟਾਇਰ ਚੌੜੇ ਕਿਉਂ ਹੁੰਦੇ ਹਨ? ਸਾਈਕਲ ਦਾ ਬੱਚੋ ਕਿੰਨਾ ਬਰੀਕ ਹੁੰਦਾ ਹੈ, ਫਿਰ ਸਕੂਟਰ ਦਾ ਥੋੜ੍ਹਾ ਹੋਰ ਹੁੰਦਾ ਹੈ, ਮੋਟਰ ਬਾਈਕ ਦਾ ਥੋੜ੍ਹਾ ਚੌੜਾ ਹੀ ਹੁੰਦਾ ਹੈ। ਪਰ ਜਿਹੜੇ ਬੱਚੇ ਹੈਵੀ ਟਰੱਕ ਹੁੰਦੇ ਨੇ ਵੱਡੇ ਵੱਡੇ, ਬੜਾ ਵੱਡੀਆਂ ਕੰਟੇਨਰ ਜਾਂ ਵੱਡੀ ਵੱਡੀ ਕਰੇਨਾਂ ਲੈ ਕੇ ਜਾਂਦੇ ਨੇ, ਤੁਸੀਂ ਦੇਖੋ ਉਹਨਾਂ ਦੇ ਬੱਚੇ ਉਹਨਾਂ ਦੇ ਟਾਇਰ ਕਿੰਨੇ ਚੌੜੇ ਹੋ ਜਾਂਦੇ ਨੇ, ਠੀਕ ਹੈ ਨਾ? ਸੋ ਇਹ ਵੀ ਦੇਖੋ, ਇਹ ਸਾਰਾ ਵਿਗਿਆਨ ਹੈ ਬੱਚਿਓ, ਸਾਇੰਸ ਹੈ ਸਾਰੀ। ਟਰੱਕਾਂ ਅਤੇ ਬੱਸਾਂ ਦਾ ਪੁੰਜ ਜ਼ਿਆਦਾ ਹੁੰਦਾ ਹੈ, ਬੜੇ ਬੰਦਿਆਂ ਨੇ ਬਹਿਣਾ ਹੁੰਦਾ ਟਰੱਕਾਂ 'ਚ, ਬੜਾ ਮਾਲ ਢੋਇਆ ਹੁੰਦਾ, ਉਹਨਾਂ ਦਾ ਪੁੰਜ ਜ਼ਿਆਦਾ ਹੋ ਜਾਂਦਾ, ਕਿੰਨੇ ਪੈਸੇਂਜਰ ਬੈਠਦੇ ਨੇ ਉੱਤੇ, ਹੈ ਨਾ?
ਜਿਸ ਕਰਕੇ ਜ਼ਮੀਨ ਸੜਕ 'ਤੇ ਉਹਨਾਂ ਦਾ ਭਾਰ ਵੀ ਉਸੇ ਅਨੁਪਾਤ ਵਿੱਚ ਜ਼ਿਆਦਾ ਹੁੰਦਾ ਹੈ। ਜੇ ਉਹਨਾਂ ਦਾ ਪੁੰਜ ਜ਼ਿਆਦਾ ਹੋਏਗਾ ਤੇ ਜ਼ਮੀਨ 'ਤੇ ਭਾਰ ਵੀ ਜ਼ਿਆਦਾ ਪਏਗਾ। ਇਹਨਾਂ ਦੇ ਚੌੜੇ ਟਾਇਰ ਜ਼ਮੀਨ ਨਾਲ ਉਹਨਾਂ ਦਾ ਸੰਪਰਕ ਵਾਲਾ ਖੇਤਰਫਲ ਵਧਾਉਣ ਦਾ ਕੰਮ ਕਰਦੇ ਨੇ, ਕਿਉਂਕਿ ਦਬਾਅ ਖੇਤਰਫਲ ਦੇ ਉਲਟ ਅਨੁਪਾਤ ਵਿੱਚ ਹੁੰਦਾ ਹੈ। ਜ਼ਿਆਦਾ ਖੇਤਰਫਲ ਘੱਟ ਦਬਾਅ, ਘੱਟ ਖੇਤਰਫਲ ਜ਼ਿਆਦਾ ਦਬਾਅ, ਉਹ ਘੱਟ ਉਹ ਜ਼ਿਆਦਾ, ਉਹ ਜ਼ਿਆਦਾ ਉਹ ਘੱਟ, ਉਲਟ ਅਨੁਪਾਤ। ਜ਼ਮੀਨ 'ਤੇ ਲੱਗਣ ਵਾਲਾ ਦਬਾਅ ਘੱਟ ਜਾਂਦਾ ਹੈ ਕਿਉਂਕਿ ਖੇਤਰਫਲ ਵੱਧ ਗਿਆ ਤੇ ਦਬਾਅ ਘਟੇਗਾ, ਅਤੇ ਵਾਹਨਾਂ ਦੀ ਗਤੀ ਸੁਖਾਲੀ ਹੋ ਜਾਂਦੀ ਹੈ। ਉਹਨਾਂ ਵਿਚਲਾ ਰਗੜ ਬਲ ਜਿਹੜਾ ਹੈ ਟਾਇਰਾਂ ਵਿਚਲਾ ਤੇ ਉਹ ਵੀ ਘੱਟ ਜਾਂਦਾ ਹੈ ਤੇ ਉਹਨਾਂ ਦੀ ਘਿਸਾਈ ਵੀ ਘੱਟ ਹੁੰਦੀ ਹੈ ਤੇ ਵਾਹਨਾਂ ਦੀ ਸਥਿਰਤਾ ਜਿਹੜੀ ਹੈ, ਸਟੇਬਿਲਿਟੀ ਹੈ, ਉਹ ਵੀ ਵੱਧ ਜਾਂਦੀ ਹੈ। ਉਹਨਾਂ ਦੇ ਉਲਟਣ ਦਾ ਜਿਹੜਾ ਚਾਂਸ ਹੈਗਾ ਘੱਟ ਜਾਂਦਾ ਤੇ ਬੜੇ ਸੌਜੇ ਸਹਿਜੇ ਹੀ ਉਹਨਾਂ ਦੀ ਦੌੜਾਈ ਜਿਹੜੀ ਹੁੰਦੀ ਹੈ ਤੇ ਉਹ ਉਹਨਾਂ ਦਾ ਉਹ ਖੁੱਭਦੇ ਨਹੀਂ ਹੈਗੇ, ਪੋਲੇ ਥਾਂ 'ਤੇ ਵੀ ਨਹੀਂ ਖੁੱਭਦੇ ਤੇ ਸੜਕਾਂ ਦਾ ਰਾਹਾਂ ਦਾ ਜਿਹੜਾ ਨੁਕਸਾਨ ਹੈ ਉਹ ਵੀ ਨਹੀਂ ਹੁੰਦਾ। ਸੋ ਬੱਚਿਓ, ਇਹ ਇਹ ਦੇਖੋ, ਇਹ ਚੀਜ਼ਾਂ ਜਿਹੜੀਆਂ ਵਿਵਹਾਰਿਕ ਰੂਪ ਵਿੱਚ ਅਸੀਂ ਸਾਡੇ ਆਲੇ ਦੁਆਲੇ ਵਰਤਦੇ ਦੇਖਦੇ ਹਾਂ। ਤੇ ਹੁਣ ਜਦੋਂ ਵੀ ਤੁਸੀਂ ਸੜਕ 'ਤੇ ਜਾਓ, ਦੇਖੋ ਵਾਹਨਾਂ ਨੂੰ ਦੇਖੋ ਤੇ ਬਰੀਕੀ ਨਾਲ ਦੇਖਿਓ ਕਿ ਤੁਹਾਨੂੰ ਟਰੱਕਾਂ, ਬੱਸਾਂ ਦੇ ਟਾਇਰ ਦੂਜੇ ਵਾਹਨਾਂ ਨਾਲੋਂ, ਕਾਰ ਦੇ ਕਾਰਾਂ ਨਾਲੋਂ, ਉਹਨਾਂ ਨਾਲੋਂ ਚੌੜੇ ਨਜ਼ਰ ਆਉਣਗੇ ਤੇ ਤੁਹਾਨੂੰ ਉਹ ਦੇਖਦੇ ਸਾਰ ਹੀ ਇਹ ਵੀਡੀਓ ਜਿਹੜਾ ਤੁਸੀਂ ਸੁਣੋਗੇ ਉਹ ਤੁਹਾਨੂੰ ਗੱਲ ਸਾਰੀ ਚੇਤੇ ਆ ਜਾਏਗੀ ਤੇ ਤੁਸੀਂ ਉਹਨੂੰ ਉਹਦੇ ਨਾਲ ਸੰਬੰਧ ਜੋੜ ਸਕਦੇ ਹੋ ਕਿ ਭਾਈ ਖੇਤਰਫਲ ਵਧਾਉਣ ਦਾ ਮਤਲਬ ਹੈਗਾ ਬਲ ਦਾ ਪ੍ਰਭਾਵ ਘਟਾਉਣਾ ਜਾਂ ਉਹਦਾ ਦਬਾਅ ਘਟਾਉਣਾ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਹ ਚਾਰ ਸਵਾਲ, ਤੇ ਅੱਗੇ ਹਾਲੇ ਹੋਰ ਅਸੀਂ ਕਰਾਂਗੇ ਇਸ ਵਿਸ਼ੇ ਦੇ ਉੱਤੇ, ਮਤਲਬ ਕਿ ਇਹ ਹਾਲੇ ਅਧਿਆਇ ਚੱਲਦਾ ਪਿਆ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।